ਪੰਜਾਬੀ ਯੂਨੀਵਰਸਿਟੀ ਨੇ ਇੱਕ ਵੱਡਾ ਫੈਸਲਾ ਲਿਆ ਹੈ। ਇਹਨਾਂ ਦੇ ਨਵੇਂ ਜਿਹੜੇ ਪਿਛਲੇ ਸਮੇਂ ਦੌਰਾਨ ਅਹੁਦਾ ਸੰਭਾਲ ਕੇ ਆਏ ਨੇ ਡਾਕਟਰ ਜਗਦੀਪ ਸਿੰਘ, ਉਹਨਾਂ ਨੇ ਇੱਕ ਸਰਕੂਲਰ ਜਾਰੀ ਕੀਤਾ ਹੈ ਤੇ ਹਵਾਲਾ ਇਹ ਦਿੱਤਾ ਹੈ, ਕਹਿੰਦੇ ਜੀ ਪੰਜਾਬੀ ਦੇ ਨਾਂ ਦੇ ਉੱਤੇ ਬਣੀ ਹੋਈ ਇਹ ਪੰਜਾਬੀ ਯੂਨੀਵਰਸਿਟੀ ਹੈ, ਤਾਂ ਇਹਦੇ ਵਿੱਚ ਕੰਮਕਾਜ ਜ਼ਿਆਦਾ ਪੰਜਾਬੀ 'ਚ ਹੋਣਾ ਚਾਹੀਦਾ ਹੈ। ਤੇ ਸਰਕੂਲਰ ਦੇ ਮੁਤਾਬਕ ਸਾਰੇ ਜਿੰਨੇ ਵੀ ਮੁਲਾਜ਼ਮ ਨੇ, ਚਾਹੇ ਉਹ ਪ੍ਰੋਫੈਸਰ ਨੇ, ਚਾਹੇ ਉਹ ਉੱਥੇ ਦਰਜਾ ਚਾਰ ਕਰਮਚਾਰੀ ਨੇ, ਕਿਸੇ ਵੀ ਕੰਮ ਦੇ ਉੱਤੇ ਲੱਗੇ ਨੇ, ਉਹ ਸਾਰੇ ਆਪਣੇ ਦਸਤਖਤ ਪੰਜਾਬੀ ਦੇ ਵਿੱਚ ਕਰਨਗੇ। ਤੇ ਜਿੰਨੇ ਕੁ ਸਰਕੂਲਰ ਜਾਂ ਕਹਿ ਲਈਏ ਚਿੱਠੀਆਂ ਦਾ ਆਦਾਨ ਪ੍ਰਦਾਨ ਹੋਵੇਗਾ, ਦਸਤਾਵੇਜ਼ ਹੋਣਗੇ, ਉਹਨਾਂ ਦੇ ਉੱਤੇ ਵੀ ਪੰਜਾਬੀ ਦੇ ਵਿੱਚ ਹੀ ਦਸਤਖਤ, ਹਸਤਾਖਰ ਕਹਿ ਦਿੰਦੇ ਆ, ਉਹ ਹੋਣਗੇ। ਇਹ ਇੱਕ ਆਪਣੇ ਆਪ ਦੇ ਵਿੱਚ ਵੱਡਾ ਫੈਸਲਾ ਹੈ। ਉਹਨਾਂ ਨੇ ਹਵਾਲਾ ਵੀ ਦਿੱਤਾ ਹੈ, ਕਹਿੰਦੇ ਜੀ ਡਾਕਟਰ ਜਗਦੀਪ ਸਿੰਘ ਹੋਰੀਂ ਵੀ ਪੰਜਾਬੀ ਪੰਜਾਬੀ ਦੇ ਨਾਮ ਦੇ ਉੱਤੇ ਬਣੀ ਹੋਈ ਇੱਕ ਯੂਨੀਵਰਸਿਟੀ ਹੈ, ਤਾਂ ਇਸ ਕਰਕੇ ਸਾਡੀ ਇਹ ਮੁੱਢਲੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਪੰਜਾਬੀ ਨੂੰ ਪ੍ਰਫੁੱਲਤ ਕਰੀਏ। ਪਰ ਇਹਦੇ ਨਾਲ ਇੱਕ ਹੋਰ ਸਵਾਲ ਖੜਾ ਹੋ ਗਿਆ। ਉਹ ਕਹਿੰਦੇ ਜੀ ਕੁਝ ਮਾਹਰ ਨੇ ਜਾਂ ਜਿਹੜੇ ਉੱਥੋਂ ਦੇ ਅਧਿਕਾਰੀ ਨੇ, ਉਹ ਕਹਿੰਦੇ ਕਈਆਂ ਨੂੰ ਪੰਜਾਬੀ ਲਿਖਣੀ ਪੜ੍ਹਨੀ ਬਹੁਤ ਘੱਟ ਆਉਂਦੀ ਹੈ, ਕਈਆਂ ਦੀਆਂ ਜਿਵੇਂ ਕਿਸੇ ਹੋਰ ਸਟੇਟ ਤੋਂ ਆ ਕੇ ਯੂਨੀਵਰਸਿਟੀ 'ਚ ਜੌਬ ਕੀਤੀ ਹੁੰਦੀ, ਹਾਲਾਂਕਿ ਪੰਜਾਬੀ ਦਾ ਪੇਪਰ ਤਾਂ ਉਹਨਾਂ ਨੂੰ ਵੀ ਕਹਿੰਦੇ ਦੇਣਾ ਪੈਂਦਾ ਹੈ, ਪਰ ਕਹਿੰਦੇ ਉਹਨਾਂ ਲਈ ਪੰਜਾਬੀ ਜਿਹੜੀ ਸਿੱਖਣੀ ਆ ਉਹ ਇੱਕ ਵੱਡੀ ਚੁਣੌਤੀ ਹੋ ਸਕਦੀ ਹੈ। ਪਰ ਫੈਸਲਾ ਬੜਾ ਅਹਿਮ ਮੰਨਿਆ ਜਾ ਰਿਹਾ ਜੀ।